ਸਰ, ਮੇਹਟੀਆਣੇ ਥਾਣੇ ਤੁਸੀਂ ਪਹੁੰਚੇ ਹੋਏ, ਕੀ ਮਾਮਲਾ ਹੈ ਸਾਰਾ?
ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੀ ਹਦਾਇਤਾਂ ਦੇ ਮੁਤਾਬਕ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੈਗੀ ਆ, ਉਸ ਦੌਰਾਨ ਚੌਂਕੀ ਇੰਚਾਰਜ ਅਜਨੋਆ ਨੇ ਦੌਰਾਨੇ ਨਾਕਾਬੰਦੀ ਇੱਕ ਰਵੀ ਕੁਮਾਰ ਪੁੱਤਰ ਲਾਲਵਿੰਦਰ ਵਾਸੀ ਈਸਪੁਰ ਨੂੰ ਅਰੈਸਟ ਕੀਤਾ ਤੇ ਉਹਦੇ ਅਰੈਸਟ ਕਰਕੇ ਦੌਰਾਨੇ ਪੁੱਛਗਿੱਛ ਉਹਦੇ ਕੋਲੋਂ ਦੋ ਮੋਟਰਸਾਈਕਲ ਚੋਰੀ ਦੇ ਜਿਹੜੇ ਸੀਗੇ, ਉਹ ਉਹਦੇ ਕੋਲ ਬਰਾਮਦ ਕੀਤੇ ਤੇ ਹੋਰ ਵੀ ਸਮਾਨ ਜਿਹੜੇ ਗਟਰ ਦੇ ਢੱਕਣ ਹੋ ਗਏ, ਪਾਈਪਾਂ ਹੋ ਗਈਆਂ, ਹੋਰ ਸਮਾਨ ਜਿਹੜਾ ਹੈਗਾ ਚੋਰੀ ਦਾ ਉਹਦੇ ਕੋਲ ਬਰਾਮਦ ਕਰਕੇ ਮੁਕੱਦਮਾ ਨੰਬਰ 79 ਮਿਤੀ 25/7/2025 ਅੰਡਰ ਸੈਕਸ਼ਨ 331, 305 ਤੇ 317 ਬੀਐਨਐਸ ਦੇ ਤਹਿਤ ਦਰਜ ਰਜਿਸਟਰ ਕੀਤਾ ਤੇ ਹੋਰ ਵੀ ਉਹਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੌਰਾਨੇ ਪੁੱਛਗਿੱਛ ਉਹਨੇ ਆਪਣੇ ਇੱਕ ਸਾਥੀ ਦਾ ਨਾਮ ਜਿਹੜਾ ਹੈਗਾ ਆ ਲਿਆ ਸੀਗਾ ਹਰਦੀਪ ਸਿੰਘ ਦਾ, ਉਹਨੂੰ ਵੀ ਜਿਹੜਾ ਆ ਅਸੀਂ ਅੱਜ ਅਰੈਸਟ ਕਰ ਲਿਆ ਆ। ਇਸੇ ਤਰ੍ਹਾਂ ਹੀ ਥਾਣਾ ਮੇਹਟੀਆਣਾ ਦੇ ਵਿੱਚ ਏਐਸਆਈ ਓਂਕਾਰ ਸਿੰਘ ਨੇ ਦੌਰਾਨੇ ਨਾਕਾਬੰਦੀ ਜਿਹੜਾ ਹੈਗਾ ਆ ਇੱਕ ਵਿਅਕਤੀ ਨੂੰ ਅਰੈਸਟ ਕੀਤਾ ਸੀਗਾ, ਸ਼ਮਸ਼ੇਰ ਸਿੰਘ ਪੁੱਤਰ ਓਂਕਾਰ ਸਿੰਘ ਵਾਸੀ ਡੋਲੀ ਖੁਰਦ ਥਾਣਾ ਆਦਮਪੁਰ ਨੂੰ। ਉਹਦੇ ਕੋਲੋਂ ਵੀ ਜਿਹੜੇ ਹੈਗੇ ਆ ਮੌਕੇ ਤੇ ਦੋ ਮੋਟਰਸਾਈਕਲ ਰਿਕਵਰ ਕੀਤੇ ਸੀਗੇ ਤੇ ਦੌਰਾਨੇ ਪੁੱਛਗਿੱਛ ਜਿਹੜਾ ਆ ਉਹਨੇ ਇੱਕ ਮੋਟਰਸਾਈਕਲ ਹੋਰ ਚੋਰੀ ਦਾ ਜਿਹੜਾ ਸੀਗਾ ਉਹ ਬਰਾਮਦ ਕੀਤਾ। ਇਸ ਤਰ੍ਹਾਂ ਥਾਣਾ ਮੇਹਟੀਆਣਾ ਦੇ ਐਸਐਚਓ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਆ ਤੇ ਇਹਨਾਂ ਦੇ ਜਿਹੜੇ ਤਫਤੀਸ਼ੀ ਹੈਗੇ ਆ, ਜਿਹੜੇ ਏਐਸਆਈ ਹੈਗੇ ਆ, ਇਹਨਾਂ ਦੇ ਵੀ ਬਹੁਤ ਵਧੀਆ ਕੰਮ ਕੀਤਾ ਆ। ਟੋਟਲ ਜਿਹੜੇ ਹੈਗੇ ਆ ਪੰਜ ਮੋਟਰਸਾਈਕਲ ਚੋਰੀ ਦੇ ਰਿਕਵਰ ਕੀਤੇ ਆ ਤੇ ਤਿੰਨ ਜਿਹੜੇ ਆ ਅਕਿਊਜ਼ਡ ਅਰੈਸਟ ਕਰਕੇ ਇਹਨਾਂ ਨੇ ਜਿਹੜੀ ਹੈਗੀ ਕਾਫੀ ਵਧੀਆ ਕੰਮ ਕੀਤਾ ਆ ਤੇ ਹੋਰ ਵੀ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਜਿਹੜਾ ਡਰੋਲੀ ਖੁਰਦ ਦਾ ਹੈਗਾ ਅਕਿਊਜ਼ਡ, ਉਹਦੇ ਖਿਲਾਫ ਪਹਿਲਾਂ ਵੀ ਦੋ ਚੋਰੀ ਦੇ ਮੁਕੱਦਮੇ ਦਰਜ ਆ ਤੇ ਜਿਹੜਾ ਚੌਂਕੀ ਇੰਚਾਰਜ ਅਜਨੋਆ ਨੇ ਅਰੈਸਟ ਕੀਤਾ ਸੀਗਾ ਹਰਜੋਤ ਉਰਫ ਰਵੀ, ਉਹਦੇ ਖਿਲਾਫ ਜਿਹੜਾ 302 ਦਾ ਜਿਹੜਾ ਮੁਕੱਦਮਾ ਪਹਿਲਾਂ ਦਰਜ ਹੈਗਾ ਆ। ਹੋਰ ਵੀ ਇਹਨਾਂ ਕੋਲੋਂ ਪੁੱਛਗਿੱਛ ਕਰਕੇ ਰਿਕਵਰੀ ਕੀਤੀ ਜਾਵੇਗੀ।
ਸਰ, ਜਿਹੜੇ ਮੋਟਰਸਾਈਕਲ ਰਿਕਵਰ ਕੀਤੇ ਗਏ ਆ, ਇਹਨਾਂ ਦਾ ਪਤਾ ਲੱਗਾ ਕਿ ਕਿੱਥੋਂ ਕਿੱਥੋਂ ਚੋਰੀ ਹੋਏ ਸੀ ਇਹ?
ਜਿਹੜੇ ਦੋਸ਼ੀ ਅਸੀਂ ਅਰੈਸਟ ਕੀਤੇ ਹੈਗੇ ਆ, ਇਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ। ਦੋ ਕੁ ਮੋਟਰਸਾਈਕਲ ਜਿਹੜੇ ਹੈਗੇ, ਇਹਨਾਂ ਨੇ ਦੱਸਿਆ ਆ ਕਿ ਹਸਪੀਟਲ ਤੋਂ ਤੇ ਬੱਸ ਸਟੈਂਡ ਤੋਂ ਚੋਰੀ ਕੀਤੇ ਸੀਗੇ। ਬਾਕੀ ਜਿਹੜੇ ਮੋਟਰਸਾਈਕਲ ਹੈਗੇ ਆ, ਉਹਨਾਂ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹੈਗੇ ਆ ਤੇ ਜੋ ਵੀ ਪੁੱਛਗਿੱਛ ਦੇ ਵਿੱਚ ਆਊਗਾ ਸਾਹਮਣੇ, ਉਹ ਤੁਹਾਨੂੰ ਦੱਸ ਦਿਆਂਗੇ।